ਪੂਰਨ ਸੰਤਾਂ ਨੇ ਜਾਂ ਸਾਡੇ ਗੁਰੂ ਪੀਰਾਂ ਨੇ ਚਮਤਕਾਰ ਕਦੀ ਕਰਕੇ ਹੀ ਨਹੀਂ ਵਿਖਾਇਆ। ਉਹ ਕਹਿੰਦੇ, ਤੇਰਾ ਭਾਣਾ ਮੀਠਾ ਲਾਗੇ। ਸ਼੍ਰੀ ਰਾਮ ਜੀ ਨੇ ਬਨਵਾਸ ਕੱਟਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗਲਾਂ 'ਚ ਰਹਿਣਾ ਪਿਆ, ਕਿਲ੍ਹਾ ਛੱਡਣਾ ਪਿਆ। ਕ੍ਰਿਸ਼ਨ ਭਗਵਾਨ ਜੇਲ੍ਹ 'ਚ ਪੈਦਾ ਹੋਏ, ਗਵਾਲੇ ਬਣ ਕੇ ਰਹੇ। ਫਿਰ ਆਪਣੀ ਬਚਪਨ ਵਾਲਾ ਜਗ੍ਹਾ ਜਿੱਥੇ ਉਹ ਵਧੇ ਫੁੱਲੇ, ਉਹ ਜਗ੍ਹਾ ਛੱਡਣੀ ਪਈ। ਇੱਕ ਦੁੱਖ, ਜਦੋਂ ਕੋਈ ਜਨਮ ਲੈਂਦਾ ਹੈ, ਤੇ ਜਨਮ ਵਿੱਚ ਦੁੱਖ ਔਰ ਸੁੱਖ ਜਿਹੜੇ ਉਹ ਨਾਲ ਹੀ ਰਹਿਣੇ ਆ, ਔਰ ਪਰਿਵਰਤਨ ਜਿਹੜਾ ਉਹ ਨਾਲ ਰਹਿਣਾ। ਹੁਣ ਕ੍ਰਿਸ਼ਨ ਮਹਾਰਾਜ ਉਹ ਜਗ੍ਹਾ ਛੱਡ ਕੇ ਗਏ ਜਿੱਥੇ ਉਹਨਾਂ ਦਾ ਜਨਮ ਹੋਇਆ, ਜਿੱਥੇ ਵਧੇ ਫੁੱਲੇ ਗਵਾਲੇ ਬਣ ਕੇ, ਉਹ ਵੀ ਜਗ੍ਹਾ ਛੱਡੀ। ਫਿਰ ਉਹ ਦਵਾਰਕਾ ਚਲੇ ਗਏ। ਕੌਰਵਾਂ ਪਾਂਡਵਾਂ ਦਾ ਯੁੱਧ ਹੋਇਆ, ਉੱਥੇ ਗੀਤਾ ਦਾ ਗਿਆਨ ਦਿੱਤਾ, ਪਰ ਉਹ ਯੁੱਧ ਰੋਕ ਨਾ ਸਕੇ। ਕਈ ਮੌਤਾਂ ਹੋਈਆਂ, ਕਈ ਕੁਛ ਹੋਇਆ, ਕਿਉਂਕਿ ਉਹ ਹੋਣੀ ਸੀ। ਸੋ ਚਾਹੇ ਪੂਰਨ ਅਵਤਾਰ ਵੀ ਧਰਤੀ ਤੇ ਆਏ, ਹੋਣੀ ਜਿਹੜੀ ਉਹ ਹੋ ਕੇ ਰਹੀ। ਦੁੱਖ ਜਿਹੜਾ ਆਣਾ ਸੀ ਉਹ ਆ ਕੇ ਰਿਹਾ। ਜਿਹੜਾ ਕੌਰਵਾਂ ਪਾਂਡਵਾਂ ਨੂੰ ਯੁੱਧ ਲੜਨਾ ਪਿਆ, ਉਹ ਲੜਨਾ ਪਿਆ। ਪਾਂਡਵਾਂ ਨੂੰ ਜਦੋਂ ਬਨਵਾਸ ਮਿਲਿਆ, ਉਹਨਾਂ ਨੂੰ ਜਾਣਾ ਪਿਆ। ਰਾਮ ਜੀ ਨੂੰ ਬਨਵਾਸ ਮਿਲਿਆ, ਉਹਨਾਂ ਨੂੰ ਜਾਣਾ ਪਿਆ। ਸੋ ਦੁੱਖ ਜਿਹੜਾ ਹਮੇਸ਼ਾ ਨਾਲ ਹੈ, ਜਦ ਤੱਕ ਜੀਵਨ ਹੈ ਤਦ ਤੱਕ ਦੁੱਖ ਨਾਲ ਰਹੇਗਾ।